ਖੇਤੀ ਦਾ ਮੈਨੂੰ ਸ਼ੌਂਕ ਵੀ ਸੀ ਤੇ 5 ਸਾਲ ਪਹਿਲਾਂ ਮੈਂ ਆਪਣੇ ਘਰ ਵਿੱਚ ਕੇਲੇ ਲਗਾ ਕੇ ਥੋੜੇ ਉਹਨਾਂ ਤੇ ਟ੍ਰਾਈ ਵੀ ਕੀਤੀ ਕਿ ਇੱਥੇ ਫਲ ਆ ਸਕਦਾ ਜਾਂ ਨਹੀਂ ਆ ਸਕਦਾ ਪੰਜਾਬ ਵਿੱਚ ਤੇ ਘਰ ਵਿੱਚ ਬਹੁਤ ਵਧੀਆ ਫਲ ਆਇਆ ਸੀ ਉਸ ਤੋਂ ਪ੍ਰੇਰਿਤ ਹੋ ਗਈ ਮੈਂ ਇਹ ਖੇਤੀ ਕੀਤੀ ਪਹਿਲਾਂ ਸੀ ਕਣਕ ਕਣਕ ਝੋਨਾ ਲਗਾਉਂਦੇ ਸੀ ਇੱਥੇ ਨਾਲ ਹਲਦੀ ਲਗਾਉਂਦੇ ਸੀ ਤੇ 1 ਏਕੜ ਹਲਦੀ ਲੱਗੀ ਮੇਰੇ ਕੋਲ ਤੇ 3 ਏਕੜ ਮੇਰੇ ਕੋਲ ਕੇਲਾ ਲੱਗਿਆ ਕਿ ਆਪਾਂ ਜੇ ਇੱਕ ਟਰਾਈ ਕਰਕੇ ਰਿਸਕ ਲੈ ਕੇ ਤੇ ਇਹ ਖੇਤੀ ਕਰੀਏ ਤੇ ਜੇ ਅਹੀਂ ਕਾਮਯਾਬ ਹੋ ਜੰਨੇ ਤਾਂ ਸਾਡੇ ਵਾਰ ਵੇਖ ਕੇ ਹੋਰ ਵੀ ਕਿਸਾਨ ਇਸ ਖੇਤੀ ਕਰਨਗੇ ਤੇ ਆਪਾਂ ਪੰਜਾਬ ਨੂੰ ਖੁਸ਼ਹਾਲ ਕਰਾਂਗੇ ਪਾਣੀ ਦਾ ਪਚਾ ਕਰਾਂਗੇ ਪਾਣੀ ਪਿਛਲੇ ਸਾਲ ਜੁਲਾਈ ਵਿੱਚ ਸ਼ੁਰੂ ਕੀਤੀ ਸੀ ਇਹ ਤੇ ਇਸ ਵਾਰ ਫਲ ਲੱਗਿਆ ਹੁਣ ਹੁਣ ਫਲ ਉਸ ਤਰ੍ਹਾਂ ਔਸਤਨ ਮੈਂ ਮਤਲਬ ਕਿ ਪਹਿਲਾਂ ਜਿਹੜਾ ਸਰਵੇ ਕੀਤਾ ਹੈ ਉਹਦੇ ਵਿੱਚ ਇਸ ਤਰ੍ਹਾਂ ਕਿ 1600 ਬੂਟਾ 1 ਕਿੱਲੇ ਦਾ ਲੱਗਦਾ ਤੇ ਇਹਦੇ ਵਿੱਚ 20 ਤੋਂ 25 ਕਿਲੋ 22 ਕਿਲੋ ਤੱਕ ਫਲ ਦਿੰਦਾ ਇੱਕ ਪੌਦਾ ਤੇ 6-7 ਲੱਖ ਦੇ ਕਰੀਬ ਇੱਕ ਏਕੜ ਦੇ ਵਿੱਚੋਂ ਆਮਦਨ ਹੈਗੀ ਇਹਦੀ ਤੇ ਇਹਦਾ ਖਰਚਾ ਹੈਗਾ 1 ਲੱਖ ਰੁਪਇਆ ਸਾਲ ਦਾ ਮਤਲਬ ਇੱਕ ਫਸਲ ਦਾ ਤੇ 3 ਸਾਲ ਜਾਂ 4 ਸਾਲ ਇਹ ਫਸਲ ਚੱਲਦੀ ਹੈ ਇਹ ਸਾਨੂੰ ਕੋਈ ਨਹੀਂ ਆਈ ਲਗਾਉਣ ਵਿੱਚ ਪਹਿਲਾਂ ਮੈਂ ਦੇਖਿਆ ਸੀ ਰੋਪੜ ਜਿਲ੍ਹੇ ਵਿੱਚ ਗਏ ਸੀ ਆਪਾਂ ਤੇ ਉੱਥੇ ਲੱਗੇ ਹੋਇਆ 마ਸ਼ੀਵਾੜ ਦੇ ਲਾਗੇ ਲੱਗੇ ਆ ਲੁਧਿਆਣੇ ਲੱਗੇ ਹੋਇਆ ਇਕੱਲਾ ਕਰੀਬਨ 100 150 ਏਕੜ ਵਿੱਚ ਪੰਜਾਬ ਵਿੱਚ ਖੇਤੀ ਹੋ ਰਹੀ ਹੈ ਇਹਦੀ ਤੋਂ ਖੇਤੀ ਕਰਦੇ ਕਾਮਜਾਂ ਨੇ ਖੇਤੀ ਵਿੱਚੋਂ ਠੀਕਾ ਚਲੋ ਅੱਲਾ ਵੀ ਕਾਫੀ ਮਤਲਬ ਕੀ ਮਦਦ ਮਿਲਦੀ ਹੈ ਕਿ ਉਹ ਵੀ ਉਤਸ਼ਾਹਤ ਕਰਦੇ ਆ ਬਾਕੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਉਹਨਾਂ ਵੱਲੋਂ ਵੀ ਕਾਫੀ ਸਾਨੂੰ ਬਹੁਤ ਮਦਦ ਮਿਲੀ ਡਾਕਟਰ ਕਰਨਬੀਰ ਸਿੰਘ ਨੇ ਉੱਥੇ ਉਹਨਾਂ ਨੇ ਸਾਡੇ ਨਾਲ ਕਾਫੀ ਵਾਰ ਇੱਥੇ ਆ ਕੇ ਸਾਡੇ ਨਾਲ ਤੇ ਸਾਨੂੰ ਇਹਦੇ ਵਾਰ ਗਾਈਡ ਕੀਤਾ ਜੀ ਪਹਿਲੇ ਸਾਲ ਲਗਾਨੀ ਹੈ ਫੇਰ ਇਹਨੂੰ ਆਪਾਂ ਜਦੋਂ ਫਸਲ ਕੱਟੀ ਜਾਣੀ ਹੈ ਤੇ ਨਾਲ ਇੱਕ ਪੌਦਾ ਹੋਰ ਰੱਖਿਆ ਗਿਆ ਹੈ ਅਗਲੇ ਸਾਲ ਵਾਸਤੇ ਇਸ ਤਰ੍ਹਾਂ ਅਗਲੇ ਸਾਲ ਫੇਰ ਇੱਕ ਪੌਦਾ ਰੱਖਣਾ ਜਿਹੜਾ ਹੁਣ ਉਹਨੇ ਫਸਲ ਦੇ ਦਿੱਤੀ ਹੈ ਐਤਕਿ ਫਸਲ ਕੱਟੀ ਜਾਣੀ ਤੇ ਨਾਲ ਪੌਦਾ ਤਿਆਰ ਹੋ ਜਾਣਾ ਤਿੰਨ ਸਾਲ ਚਾਰ ਸਾਲ ਚੱਲਦੀ ਫਸਲ ਲਗਾਣੀ ਇੱਕ ਵਾਰੀ ਪੈਂਦੀ ਹੈ ਕਰਦੇ ਹੀ ਸਾਨੂੰ ਕਿ ਤੁਸੀਂ ਕਿਹੜੇ ਪਾਸੇ ਪੈ ਗਏ ਹੋ ਇਹ ਕਿ ਅੱਲਾ ਹੁੰਦਾ ਨਹੀਂ ਇੱਥੇ ਇਹ ਕਿ ਅੱਲਾ ਉੱਧਰ ਹੀ ਹੁੰਦਾ ਜਿੱਧਰ ਗਰਮੀ ਜਾਂਦੀ ਹੈ ਤੇ ਸਰਦੀਆਂ ਚ ਤੇ ਸਰਦੇ ਚ ਵਾਕੇ ਨੂੰ ਦੇਖਤਾਂਦੀ ਹੈ 2-3 ਮਹੀਨੇ ਤੇ ਪਰ ਇਹ ਦੂਸਰੀਆਂ ਸਟੇਟਾਂ 'ਚ 9 ਮਹੀਨੇ ਬਾਅਦ ਫਸਲ ਤੇ ਜਾਂਦੀ ਹੈ ਫਲਦੇ ਜਾਂਦਾ ਹੈ ਤੇ ਸਾਡੇ ਇੱਥੇ 12-13 ਮਹੀਨੇ ਵਿੱਚ ਫਲ ਦਿੰਦਾ ਹੈ ਉਹ 3 ਮਹੀਨੇ ਵਿੱਚੋਂ ਕੱਢੇ ਜਾਂਦੇ ਆ ਸਰਦੀ ਵਾਲੇ ਪੰਜਾਬ ਦੇ ਵਿੱਚ ਹਰ ਮਹੀਨੇ 25 25 ਤੋਂ 30000 ਕੁਇੰਟਲ ਕੇਲਾ ਵਿਕਦਾ ਸਾਡੇ ਪੰਜਾਬ 'ਚ ਹਰ ਮਹੀਨੇ ਤੇ ਇੱਥੇ ਖੇਤੀ ਕੋਈ ਨਹੀਂ ਹੈਗੀ ਤੇ ਜੇ ਬਾਹਰੋਂ ਲਿਆ ਕੇ ਲੋਕੀ ਵੇਚਦੇ ਤੇ ਸਾਡੇ ਕੋਈ ਲੈ ਕੇ ਵੇਚਣਗੇ ਸਾਨੂੰ ਮਾਰਕੀਟ ਦੀ ਕੋਈ ਪ੍ਰੋਬਲਮ ਨਹੀਂ ਆਈ। ਮਤੇ ਸਾਡੇ 12 ਮਹੀਨੇ ਨਹੀਂ ਚੱਲੂਗੇ ਸਾਡੇ ਅਕਤੂਬਰ ਨਵੰਬਰ ਤੇ ਅੱਧ ਦਸੰਬਰ ਤੱਕ ਇਹਦਾ ਫਲ ਲੱਥ ਜੇਗਾ। ਤੇ ਉਦੋਂ ਫਸਲ ਦੀ ਰੇਟ ਵੀ ਕਾਫੀ ਹੁੰਦਾ ਕਿਉਂਕਿ ਉਦੋਂ ਤਿਆਰ ਹੁੰਦੇ ਨੇ ਕਾਫੀ। ਜਿਤਨਾ ਦੀਵਾਲੀ ਆ ਗਈ ਹੋਰ ਦਸਹਿਰਾ ਆ ਗਿਆ ਉਦੋਂ ਫਾਲੇ ਲੱਥਣਾ ਤੇ ਉਦੋਂ ਰੇਟ ਰੂਟ ਕਾਫੀ ਹੋ ਜਾਂਦੇ ਆ। ਤੇ ਬਾਕੀ ਸਟੇਟਾਂ ਵਿੱਚ ਉਦੋਂ ਜਿਹੜਾ ਫਾਲ ਘਟ ਲੱਥਦਾ ਤੇ ਜੇ ਪੰਜਾਬ ਵਿੱਚ ਖੇਤੀ ਕੀਤੀ ਜਾਏ ਤੇ ਉਹਨਾਂ ਮਹੀਨੇ ਵਿੱਚ ਚੰਗੇ ਪੈਸੇ ਵਟੇ ਜਾ ਸਕਦੇ ਆ।